ਵੱਧਦੀ ਹੈ।
ਹਾਂਜੀ
ਕਿਸ ਤਰ੍ਹਾਂ ਬੜਾ ਨੀਵੇਂ ਕਰੀਏ, ਕੀ ਕਹੋਗੇ ਇਸ ਜਿੱਤ ਨੂੰ ਲੈ ਕੇ ਤੁਸੀਂ?
ਹਾਂਜੀ। ਮੈਂ ਜੀ ਹਲਕਾ ਵਾਸੀਆਂ ਨੂੰ ਡੈਡੀਕੇਟ ਕਰਦਾ ਜੀ, ਇਹਨਾਂ ਨੇ ਮਿਹਨਤ ਜਿਹੜੇ ਮੁੰਡਿਆਂ ਨੇ, ਦੇਖੋ ਇਕੱਲਾ ਬੰਦਾ ਕੁਝ ਨਹੀਂ ਕਰ ਸਕਦਾ ਕਿਸੇ ਵੀ ਕੰਮ ਦੇ ਵਿੱਚ, ਹੈ ਨਾ? ਇਹ ਤਾਂ ਇਹਨਾਂ ਨੇ ਮੁੰਡਿਆਂ ਨੇ ਮਿਹਨਤ ਕੀਤੀ ਹੈ ਤੇ ਜਿਨ੍ਹਾਂ ਨੇ ਵੋਟਾਂ ਪਾਈਆਂ, ਇਹ ਤਾਂ ਸਾਰੇ ਉਹਨਾਂ ਦਾ ਸਾਰਿਆਂ ਦਾ ਯੋਗਦਾਨ ਹੈ ਜੀ ਇਹਦੇ ਵਿੱਚ।
ਜਦੋਂ ਤੁਸੀਂ ਨੋਮੀਨੇਸ਼ਨ ਪੇਪਰ ਫਾਈਲ ਕੀਤੇ ਸੀ, ਤੁਸੀਂ ਆਪ ਦੱਸਿਆ ਸੀ ਕਿ ਮੈਨੂੰ ਉਮੀਦ ਨਹੀਂ ਸੀ ਕਿ ਮੈਨੂੰ ਇੰਨਾ ਲੋਕਾਂ ਦਾ ਸਮਰਥਨ ਮਿਲੇਗਾ, ਪਰ ਅੱਜ ਲੋਕਾਂ ਦਾ ਭਰਪੂਰ ਪਿਆਰ ਤੁਹਾਨੂੰ ਮਿਲਿਆ।
ਹਾਂ, ਨਹੀਂ ਜੀ, ਮੈਨੂੰ ਪਹਿਲਾਂ ਹੀ ਨਹੀਂ ਸੀ, ਉਹ ਤਾਂ ਤੁਸੀਂ ਨਹੀਂ ਨਾ ਸੀ ਫੀਲ ਕਰਦੇ ਬਾਹਰ ਦੇ ਬੰਦੇ।
ਨਹੀਂ, ਅਸੀਂ ਨਹੀਂ, ਤੁਹਾਡੇ ਵਰਡ ਹੈ ਜੀ, ਇਹ ਤੁਹਾਡੇ ਵਰਡ ਹੈ ਕਿ ਮੈਂ ਇਕੱਲਾ ਚੱਲਿਆ ਸੀ।
ਮੈਂ ਪਿੰਡਾਂ 'ਚ ਫਿਰਦਾ ਸੀ, ਮੈਂ ਫੀਲ ਕਰਦਾ ਸੀ।
ਹਾਂ, ਨਹੀਂ, ਤੁਸੀਂ ਤੁਹਾਡੇ ਵਰਡ ਹੈ ਜੀ, ਤੁਸੀਂ ਕਿਹਾ ਮੈਂ ਇਕੱਲਾ ਚੱਲਿਆ
ਲੋਕੀ ਤਾਂ ਆਪਣੇ ਕੰਮ ਛੱਡ ਛੱਡ ਖੇਤਾਂ 'ਚੋਂ ਆਉਂਦੇ ਸੀ।
ਸੀ।
ਤੁਸੀਂ ਜਿਹੜੀ ਚੀਜ਼ ਮੈਂ ਵੇਖਦਾ ਸੀ ਉਹ ਤੁਸੀਂ ਨਹੀਂ ਸੀ ਵੇਖਦੇ।
ਚਲੋ ਹੁਣ ਕਿੱਦਾਂ ਫਿਰ ਹੁਣ ਜਿੱਤ ਹਾਸਲ ਕਰਕੇ ਸੰਸਦ 'ਚ ਜਾਓਗੇ, ਕਿਹੜੇ ਕਿਹੜੇ ਮੁੱਦਿਆਂ ਦੇ ਤੁਹਾਡੇ ਦਿਮਾਗ 'ਚ ਚੱਲਦੇ ਨੇ ਕਿ ਜਿਹੜੇ ਨੂੰ ਗੱਲ ਅਸੀਂ ਸੰਸਦ
ਬੋਲੇ ਸੋ ਨਿਹਾਲ।
ਮੈਂ ਜੀ ਪਹਿਲਾਂ ਤਾਂ ਇਹ ਜਿਹੜੇ ਆਪਣੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਦਾ ਹੈ ਜੀ, ਆ ਇਸ 'ਤੇ ਕਾਨੂੰਨ ਦੀ ਗੱਲ ਕਰਾਂਗੇ, ਦੋਸ਼ੀਆਂ ਨੂੰ ਸਜ਼ਾ ਦਿਵਾਉਣ ਦੀ ਗੱਲ ਕਰਾਂਗੇ, ਹੈ ਨਾ ਜੀ।
'ਚ ਜਾ ਕੇ ਰੱਖਾਂਗੇ?
ਅਤੇ ਕਿਉਂਕਿ ਉਹਨੇ ਜਿਹੜਾ ਇੱਕ ਵਿੱਚ ਹੈ, ਉਹਨਾਂ ਦੇਤੀ ਗਵਾਹੀ ਬਈ ਫਲਾਣੇ ਫਲਾਣੇ ਬੰਦੇ ਜ਼ਿੰਮੇਵਾਰ ਹੈ। ਗੱਲ ਕਰਾਂਗੇ ਵੀ ਸਜ਼ਾ ਮਿਲਣੀ ਚਾਹੀਦੀ ਹੈ ਜੀ, ਜੋ ਵੀ ਜ਼ਿੰਮੇਵਾਰ ਹੈ ਇਸ ਵਾਸਤੇ।
ਤੇ ਨਸ਼ਿਆਂ ਬਾਰੇ ਕੀ ਕਹੋਗੇ ਜੀ ਤੁਸੀਂ?
ਨਸ਼ਿਆਂ ਬਾਰੇ ਤਾਂ ਜੀ ਕਹੂੰਗੇ ਨਹੀਂ, ਨਸ਼ਿਆਂ 'ਤੇ ਤਾਂ ਕੁਛ ਨਾ ਕੁਛ ਕਰਾਂਗੇ ਜੀ।
ਭਾਈ ਸਾਹਿਬ, ਘੱਲੂਘਾਰਾ ਦਿਹਾੜੇ ਚੱਲ ਰਹੇ ਆ, ਜਿਸ ਤੱਕ ਭਾਈ ਹਰਪ੍ਰੀਤ ਸਿੰਘ ਨੇ ਵੀ ਕਿਹਾ ਕਿ ਕੋਈ ਜਸ਼ਨ ਨਹੀਂ ਮਨਾਇਆ ਜਾਏਗਾ, ਭਾਵੇਂ ਕੋਈ ਵੀ
ਸਰਕਾਰ ਬਣਨ ਤੇ ਸਾਥ ਕਿਹਦਾ ਦੋਗੇ?
ਨਹੀਂ ਮਨਾਇਆ ਜਾਏਗਾ ਜੀ, ਅਸੀਂ ਤਾਂ ਕਹਿ ਤਾ ਜੀ 7 ਤਰੀਕ ਤੱਕ ਕਿਸੇ ਨੇ ਮੂੰਹ ਮਿੱਠਾ ਨਹੀਂ ਕਰਨਾ, ਕੋਈ ਢੋਲ ਨਹੀਂ ਵਜਾਉਣਾ, ਕੋਈ ਪਟਾਕੇ ਨਹੀਂ ਵਜਾਉਣੇ।
ਜਿੱਤਿਆ ਜਾਏਗਾ।
ਮੇਰੀ ਹੱਥ ਬੰਨ੍ਹ ਕੇ ਮੇਰੇ ਵਰਕਰਾਂ ਨੂੰ, ਮੇਰੇ ਸਪੋਰਟਰਾਂ ਨੂੰ, ਮੇਰੇ ਹਲਕੇ ਦੇ ਵਾਸੀਆਂ ਨੂੰ ਅਪੀਲ ਹੈ, ਅਸੀਂ ਕੱਲ੍ਹ ਨੂੰ ਦਰਬਾਰ ਸਾਹਿਬ ਜਾਵਾਂਗੇ, 8 ਤਰੀਕ ਨੂੰ ਅਰਦਾਸ 'ਚ ਸ਼ਾਮਲ ਹੋਵਾਂਗੇ, 6 ਤਰੀਕ ਨੂੰ ਸੌਰੀ, ਫਿਰ ਉਸ ਤੋਂ ਬਾਅਦ 7-8 ਨੂੰ ਦੇਖਾਂਗੇ ਕੀ ਕਰਨਾ।
ਅੱਗੇ ਚੱਲ ਕੇ ਐਨਡੀਏ ਜਾਂ ਇੰਡੀਆ ਗੱਠਜੋੜ, ਕਿਸ ਦੇ ਸਮਰਥਨ ਵਿੱਚ ਤੁਸੀਂ ਜਾਓਗੇ?
ਕੁਛ ਨਹੀਂ ਜੀ, ਹਲੇ ਕੁਛ ਨਹੀਂ ਹੈ ਜੀ। ਮੈਂ ਐਵੇਂ ਕਹਾਂ, ਮੇਰੇ ਜਿਨ੍ਹਾਂ ਨੇ ਮੇਰੇ ਲਈ ਮਿਹਨਤ ਕੀਤੀ ਹੈ, ਮੈਂ ਉਹਨਾਂ ਸਾਰਿਆਂ ਦੀ ਸਲਾਹ ਲਊਂਗਾ, ਜਿੱਥੇ ਉਹ ਕਹਿਣਗੇ ਮੈਂ ਉੱਥੇ ਜਾਊਂਗਾ ਜੀ।
ਸਰ, ਤੁਸੀਂ।